ਤੁਹਾਨੂੰ ਪਤਾ ਵੀ ਅੱਜ ਇਲੈਕਸ਼ਨ ਦਾ ਰਿਜ਼ਲਟ ਆਇਆ ਅੱਜ ਜਿਹੜੀ ਜਿਮਨੀ ਚੌਂਕਾ ਜਿਹਦੇ ਵਿੱਚ ਇੱਕ ਵੱਡਾ ਫਤਵਾ ਉਥੇ ਆਮ ਆਦਮੀ ਪਾਰਟੀ ਨੂੰ ਮਿਲਿਆ ਤੁਹਾਨੂੰ ਪਤਾ ਇੱਕ ਵੱਡੀ ਇਤਿਹਾਸਕ ਜਿੱਤ ਮਿਲੀ ਆ ਤੇ ਜੇ ਗੱਲ ਕਰੀਏ ਇੱਕ ਬਸਰੋ ਹੋਇਆ ਮੁਕਾਬਲਾ ਤੇ ਜਿੰਨੀਆਂ ਬੋਟਾਂ ਬਾਕੀ ਜਿੰਨੀਆਂ ਵੀ ਪਾਰਟੀਆਂ ਜਿਹਦੇ ਵੀ ਕੈਂਡੀਡੇਟ ਵੀ ਉਤੋਂ ਵੱੱਦ ਸਾਡਾ ਜਿਹੜਾ ਕੈਂਡੀਡੇਟ ਆ ਭਗਜੀ ਖੜੇ ਸੀਗੇ ਉਹਨਾਂ ਨੂੰ ਪਰਚੀ ਜਿਹੜਾ ਅੱਜ ਜਿੱਤ ਮਿਲੀ ਆ ਉਹਦੀ ਖੁਸ਼ੀ ਤੁਸੀਂ ਸਾਰੇ ਬਿਜਾਰ ਤੁਹਾਨੂੰ ਮਿਲ ਰਹੇ ਤੇ ਸਾਰੇ ਬੜੇ ਖੁਸ਼ੀ ਦਾ ਮਾਹੌਲ ਆ ਆਉਣ ਵਾਲੀ ਜਿਮਨੀ ਚ ਉਹਨਾਂ ਦੀ ਗੱਲ ਕਰੀਏ ਚਾਰ ਜਗ੍ਹਾ ਤੇ ਹੋਰ ਸੀ ਅਜੇ ਕੀ ਉਹ ਦਾ ਰਾਜ ਹੈ ਜੀ ਤੁਹਾਨੂੰ ਪਹਿਲੀ ਜਿੰਨੀ ਜੁੜੀ ਹੈ ਤੇ ਅਗਲੀ ਵੀ ਜਿਹੜੀ ਤਿਆਰੀ ਪੂਰੀ ਤਿਆਰੀ ਚ ਜਿੰਮੇ ਅੱਜ ਸਾਡੇ 99 ਸੀਟਾਂ ਹੋ ਗਈਆਂ ਬਹੁਤ ਸਹੀ ਹੈ ਮੀਡੀਆ ਤੇ ਇਹ ਇਹਨਾਂ ਕਰਕੇ ਇਹਨਾਂ ਸੀਟਾਂ ਖਤਮ ਨੇ ਤੇ ਇਹ ਜਿੰਮੇ ਜਦੋਂ ਸਰਕਾਰ ਬਣੀ ਸੀ ਕਿ ਬਣਨ ਵਿੱਚ ਕਿਹਾ ਸੀਗੇ ਇਹ 95 ਦੇ ਜਾਣਗੇ ਜੀ ਅਗਲੇ ਚਾਰ ਦੇ ਚਾਰੇ ਜਿੱਤਰੀ ਪੁਆਇੰਟ ਤੇ ਇਹ ਇਹ ਵੀ ਕਿਹਾ ਜਾ ਸਕਦਾ ਵੀ ਲੋਕ ਹੈ ਕਹਿੰਦੇ ਆਮ ਸਰਕਾਰ ਦੇ ਕੰਮਾਂ ਤੋਂ ਪੌਜਣ ਦੁਬਾਰਾ ਫਿਰ ਮੁੜ ਘਰਵਾਲਾ ਸੁਵਿਧਾ ਕਰ ਰਹੇ ਨੇ ਹਾਂਜੀ ਦੇਖੋ ਜਿਹੜੀ ਅੱਜ ਦੀ ਜਿੱਤ ਆ ਜਿਹੜੀ ਵੱਡੀ ਵੱਡੀ ਜਿੱਤ ਆ ਕਿਹਾ ਸੀ ਜਿੱਤ ਆ ਅੱਜ ਉਹ ਥੋੜੇ ਸਾਡੇ ਤਾਂ سارے ਸਾਰੇ ਦੇ ਮੂਰੇ ਆ ਤੇ ਪਾਰਟੀ ਕੰਮ ਲੈ ਕੇ ਗਏ ਲੋਕਾਂ ਚ ਤੇ ਲੋਕਾਂ ਨੇ ਖੁਸ਼ ਹੋ ਕੇ ਬੁਢੀ ਜਿਹੜੀ ਵੋਟਾਂ ਆ ਮਾਦੀ ਪਾਰਟੀ ਨੂੰ ਪਾਈ ਮਨੋ ਵੋਟ ਇੱਕ ਪਾਸੜ ਜਿਹੜਾ ਅੱਜ ਫਤਵਾ ਦਿੱਤਾ ਲੋਕਾਂ ਨੇ ਤੇ ਉਹਦੀ ਖੁਸ਼ੀ ਮਨਾਉਣ ਗਏ ਤੇ ਇਹੀ ਲੋਕਾਂ ਦੇ ਮਨ ਤੇ ਤੁਨ ਵੀ ਸਾਰੇ ਲੋਕਾਂ ਦੇ ਕਮੇਟੀ ਚ ਲੱਜਾਏ ਸਰਕਾਰ ਬੰਦ ਜਿਹੜੇ ਦਾਅਵੇ ਕੀ ਵਾਦੇ ਕੀਤੇ ਗਏ ਸੀ ਜਿਹੜੇ ਕਹਿੰਦੇ ਨੇ ਫੋਨ ਵਾਲੇ ਪੂਰੇ ਨੇ ਸਰਕਾਰ ਕੋਲੋਂ ਵਾਅਦੇ ਨਹੀਂ ਗਾਰੰਟੀਆਂ ਕੀਤੀਆਂ ਗਈਆਂ ਤੇ ਗਾਰੰਟੀ ਦਾ ਮਤਲਬ ਪੂਰਾ ਕਰਨਾ ਹੁੰਦਾ ਉਹਨੂੰ ਪਤਾ ਹੈ ਵੀ ਜਿੰਨੀਆਂ ਗਾਰੰਟੀਆਂ ਨੇ ਮੈਂ ਪਿਛਲੀ ਵਾਰ ਵੀ ਤਾਂ ਸਿਰਫ ਇੱਕ ਗਾਰੰਟੀ ਛੱਡ ਕੇ ਜਿਹੜੀ ਬੀਬੀਆਂ ਵਾਲੀ ਆ ਉਹ ਵੀ ਆਉਣ ਵਾਲੇ ਦਿਨਾਂ 'ਚ ਪੂਰੀ ਹੋਣੀ ਆ ਲਗਭਗ ਕਿੰਨੀਆਂ ਗਾਰੰਟੀਆਂ ਸਰਕਾਰ ਨੇ ਕੀਤੀਆਂ ਸੀਗੇ ਪੰਜਾਬ ਦੇ ਲੋਕਾਂ ਨਾਲ ਉਹ ਸਾਰੀਆਂ ਲਗਭਗ ਪੂਰੀਆਂ ਗਾਰੰਟੀਆਂ ਤਾਂ ਤੇ ਕੋਈ ਕੰਮ ਲੈ ਕੇ ਰੁਕਾ ਜਾਂਦੇ ਸੀ ਠੀਕ ਹੈ